ਖੜੇ ਹੋ ਜੀ।
ਪਾਰਟੀ ਜਿੰਦਾਬਾਦ, ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭੁਪਿੰਦਰ ਸਿੰਘ ਰਾਠੌਰ ਜਿੰਦਾਬਾਦ, ਸਰਦਾਰ ਭੁਪਿੰਦਰ ਸਿੰਘ ਰਾਠੌਰ ਜਿੰਦਾਬਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭੁਪਿੰਦਰ ਸਿੰਘ ਜੀ ਰਾਠੌਰ ਤੇ ਆਪਣੇ ਗੁਰਜੰਟ ਸਿੰਘ ਭਾਜੀ, ਇਹਨਾਂ ਨੂੰ ਪੂਰਾ ਭਰੋਸਾ ਦਿਵਾਉਂਦਾ ਕਿ ਸਾਡੇ ਸਾਰੇ ਪਿੰਡ ਦੀ ਇੱਕ ਇੱਕ ਵੋਟ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਜਾਊਗੀ ਤੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਤੋਂ ਭੁਪਿੰਦਰ ਸਿੰਘ ਜੀ ਰਾਠੌਰ ਤੇ ਗੁਰਜੰਟ ਸਿੰਘ ਜੀ ਆਪਾਂ ਜਿਤਾ ਕੇ ਲੈ ਕੇ ਆਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਪ੍ਰਧਾਨ ਜੀ, ਕਿਸ ਤਰ੍ਹਾਂ ਦਾ ਹੁੰਗਾਰਾ ਚੋਣ ਪ੍ਰਚਾਰ ਨੂੰ ਰਾਠੌਰ ਸਾਹਿਬ ਦੀ ਨੂੰ ਮਿਲ ਰਿਹਾ?
ਤੁਸੀਂ ਦੇਖ ਰਹੇ ਹੋ, ਸਾਰਾ ਪਿੰਡ ਇੱਕ ਪਾਸੇ ਹੋਇਆ ਹੋਇਆ। ਸੋ ਇਸ ਤੋਂ ਵੱਧ ਹੁੰਗਾਰਾ ਮੈਂ ਪਹਿਲੀ ਵਾਰ ਇਸ ਪਿੰਡ 'ਚ ਆਇਆ ਔਰ ਆਪਦੇ ਸਿਆਸੀ ਜੀਵਨ ਦੀ ਸ਼ੁਰੂਆਤ ਮੈਂ ਗੁਰੂ ਦੀ ਨਗਰੀ 'ਚ ਬਤੌਰ ਪ੍ਰਧਾਨ ਬਣ ਕੇ ਸ਼ੁਰੂ ਕੀਤੀ ਔਰ ਉਸ ਤੋਂ ਬਾਅਦ ਮੇਰੀ ਜ਼ਿੰਦਗੀ ਦਾ ਜੇ ਮੈਂ ਕਿਤੇ ਪ੍ਰਚਾਰ ਸ਼ੁਰੂ ਕੀਤਾ ਤਾਂ ਕੌਂਕਿਆਂ ਪਿੰਡ 'ਚ ਮੈਂ ਸ਼ੁਰੂ ਕੀਤਾ ਤੇ ਗੁਰੂ ਦੀ ਓਟ ਲੈ ਕੇ। ਔਰ ਬੜੀ ਇਸ ਜਗ੍ਹਾ ਨੂੰ ਮੈਂ ਬੜਾ ਪਵਿੱਤਰ ਮੰਨਦਾ ਕਿ ਜਿੱਥੋਂ ਆਪਾਂ ਆਪਣੀ ਜ਼ਿੰਦਗੀ ਦਾ ਕਦੇ ਕੋਈ ਸਫ਼ਰ ਸ਼ੁਰੂ ਕਰਦੇ ਹਾਂ ਤੇ ਪ੍ਰਮਾਤਮਾ ਉਹਨੂੰ ਚੜ੍ਹਦੀ ਕਲਾ 'ਚ ਰੱਖਦਾ। ਸੋ ਮੈਨੂੰ ਇੰਨੀ ਖੁਸ਼ੀ ਹੋਈ ਪਿੰਡ 'ਚ ਆ ਕੇ, ਸਾਰਾ ਪਿੰਡ ਇੱਕ ਪਾਸੇ ਆ। ਔਰ ਸੋ ਮੈਨੂੰ ਇਹ ਲੱਗਦਾ ਕਿ ਸਾਡੀ ਜੋ ਭੈਣ ਖੜੀ ਆ ਰੀਨਾ ਰਾਣੀ ਬਲਾਕ ਸੰਮਤੀ ਤੋਂ, ਉਹ ਤਾਂ ਜਿੱਤੂਗੀ ਜਿੱਤੂਗੀ ਔਰ ਭੁਪਿੰਦਰ ਰਾਠੌਰ ਸਭ ਤੋਂ ਵੱਧ ਲੀਡ ਨਾਲ, ਤਿੰਨੇ ਜ਼ੋਨਾਂ ਦੇ ਵਿੱਚੋਂ ਸਭ ਤੋਂ ਵੱਧ ਲੀਡ ਨਾਲ ਅਸੀਂ ਜਿਤਾ ਕੇ ਲੈ ਕੇ ਜਾਵਾਂਗੇ ਔਰ ਜਿਹਦੇ ਵਿੱਚ ਕੌਂਕਿਆਂ ਪਿੰਡ ਦੀ ਲੀਡ ਇੱਕ ਪਾਸੇ ਦੀ ਹੋਊਗੀ।
ਰਾਠੌਰ ਸਾਹਿਬ, ਚੋਣ ਪ੍ਰਚਾਰ ਜਾਰੀ ਹੈ, ਕਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਉਤਸ਼ਾਹ ਹੈ ਚੋਣ ਪ੍ਰਚਾਰ?
ਲੋਕਾਂ ਵਿੱਚ ਤਾਂ ਬਹੁਤ ਜ਼ਿਆਦਾ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਜੀ। ਅੱਜ ਅਸੀਂ ਪਿੰਡ ਕੌਂਕੇ ਆਏ ਸੀ, ਇੱਥੋਂ ਦੇ ਸਰਪੰਚ ਸਾਹਿਬ ਔਰ ਜਿੰਨੇ ਨੌਜਵਾਨ ਵੀਰ ਨੇ ਉਹ ਇੰਨੇ ਖੁਸ਼ ਨੇ, ਇੰਨਾ ਉਹਨਾਂ 'ਚ ਉਤਸ਼ਾਹ ਹੈ। ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਜਿੰਨੇ ਵੀ ਆਲੇ ਦੁਆਲੇ ਦੇ ਪੰਜ ਦਸ ਪਿੰਡ ਨੇ, ਇੱਕ ਇੱਕ ਵੋਟ ਇੱਕ ਇੱਕ ਵੋਟ ਝਾੜੂ ਤੇ ਪਾ ਕੇ ਪਾਰਟੀ ਨੂੰ ਪੂ- ਪੂਰੇ ਬਹੁਮਤ ਨਾਲ ਜਿਤਾ ਕੇ ਸਾਨੂੰ ਇੱਥੋਂ ਭੇਜਣਗੇ, ਕਿਉਂਕਿ ਸੀਐਮ ਮਾਨ ਸਾਹਿਬ ਦੀਆਂ, ਸਾਡੇ ਐਮਐਲਏ ਸਾਹਿਬ ਦੀਆਂ ਜੋ ਨੀਤੀਆਂ ਨੇ, ਜੋ ਉਹਨਾਂ ਦੀ ਦਰਿਆ ਦਿਲੀ ਆ, ਉਹਨਾਂ ਨੂੰ ਦੇਖਦੇ ਹੋਏ ਇਹ ਕਹਿੰਦੇ ਨੇ ਅਸੀਂ ਬਹੁਤ ਖੁਸ਼ ਹਾਂ ਔਰ ਇੱਕ ਇੱਕ ਵੋਟ ਝਾੜੂ ਨੂੰ ਪਏਗੀ।
ਕਿਹੜੇ ਮੇਨ ਮੁੱਦੇ ਇਸ ਪਿੰਡ ਵਾਲਿਆਂ ਨੇ ਤੁਹਾਡੇ ਅੱਗੇ ਰੱਖੇ ਕਿ ਸਾਡੇ ਪਿੰਡ ਦਾ ਸਭ ਤੋਂ ਪਹਿਲਾਂ ਇਹ ਕੰਮ ਹੋਣ ਵਾਲਾ ਹੈਗਾ?
ਦੇਖੋ, ਮੇਨ ਮੁੱਦਾ ਸੀਗਾ ਜੋ ਮਾਛੀਵਾੜਾ ਸਾਹਿਬ ਤੋਂ ਸੜਕ ਆਉਂਦੀ ਹੈ ਜੀ, ਇਹਨਾਂ ਦਾ ਮੁੱਦਾ ਸੀ ਵੀ ਇਹ ਅਠਾਰਾਂ ਫੁੱਟੀ ਪ੍ਰਧਾਨ ਮੰਤਰੀ ਯੋਜਨਾ 'ਚ ਪੈਣੀ ਚਾਹੀਦੀ ਹੈ। ਇਹ ਅਸੀਂ ਗੱਲ ਦਾ ਮੁੱਦਾ ਉਠਾਇਆ ਸੀ ਔਰ ਐਮਐਲਏ ਸਾਹਿਬ ਨੇ ਬਹੁਤ ਤੁਰੰਤ ਇਹਦਾ ਐਕਸ਼ਨ ਲਿਆ ਔਰ ਨਾਲ ਹੀ ਇਹ ਇਹ ਪਾਸ ਕਰਵਾ ਦਿੱਤੀ ਔਰ ਇਕੱਤੀ ਤਰੀਕ ਨੂੰ ਇਸ ਸੜਕ ਦਾ ਟੈਂਡਰ ਖੁੱਲ੍ਹ ਰਿਹਾ ਹੈ। ਸੋ ਇਹ ਅਠਾਰਾਂ ਫੁੱਟੀ ਸੜਕ ਪਾਸ ਹੋ ਚੁੱਕੀ ਹੈ।
ਕਿੰਨੇ ਕੁ ਲੋਕ ਅੱਜ ਇਸ ਪਿੰਡ ਦੇ ਤੁਹਾਡੇ ਨਾਲ ਜਿਹੜੇ ਨਵੇਂ ਜੁੜੇ ਨੇ ਅੱਜ ਤੁਸੀਂ ਜਦੋਂ ਪਿੰਡ ਦੇ ਵਿੱਚ ਪਹੁੰਚੇ?
ਦੇਖੋ ਜੀ, ਦੇਖੋ ਸਾਰਾ ਪਿੰਡ ਹੀ ਜੀ, ਇੱਕ ਦਾ ਕੋਈ ਵੀ ਮੈਂਬਰ ਐਸਾ ਨਹੀਂ ਜਿਹੜਾ ਘਰ ਰਹਿ ਗਿਆ ਹੋਵੇ। ਹਰੇਕ ਅ, ਘਰ ਦੇ ਵਿੱਚੋਂ ਹਰੇਕ ਮੈਂਬਰ ਆਇਆ ਹੈ। ਹਰ ਇੱਕ ਨੇ ਇੱਕੋ ਗੱਲ ਕਹੀ ਹੈ ਵੀ ਅਸੀਂ ਸੀਐਮ ਮਾਨ ਸਾਹਿਬ ਦੀ ਆ ਪਾਲਿਸੀ ਤੋਂ ਇੰਨੇ ਖੁਸ਼ ਹਾਂ, ਇੱਕ ਇੱਕ ਵੋਟ ਝਾੜੂ ਨੂੰ ਪਵਾ ਕੇ ਇੱਥੋਂ ਜਿਤਾਵਾਂਗੇ ਜੀ।